ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Apni Punjabi Academy ਦੇ ਵਿੱਚ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਅਸੀਂ ਕਰ ਰਹੇ ਹਾਂ U G C NET Punjabi ਦੀ ਤਿਆਰੀ ਤੇ ਇਸ ਦੇ ਵਿੱਚ ਆਪਾਂ ਯੂਨਿਟ ਵਨ ਦੇ ਦੋ ਟੌਪਿਕ ਕਰ ਚੁੱਕੇ ਹਾਂ। ਅਸੀਂ ਬਿਲਕੁਲ ਤਰਤੀਬ ਵਾਰ ਇਹ ਕੰਮ ਕਰ ਰਹੇ ਹਾਂ, ਟੌਪਿਕ ਦਰ ਟੌਪਿਕ, ਯੂਨਿਟ ਦਰ ਯੂਨਿਟ ਅਸੀਂ ਆਪਦਾ ਸਾਰਾ ਸਿਲੇਬਸ ਕੰਪਲੀਟ ਕਰਾਂਗੇ। ਤਾਂ ਵਧਦੇ ਹਾਂ ਆਪਦੇ ਥਰਡ ਟੌਪਿਕ ਵੱਲ, ਜੋ ਕਿ ਹੈ ਸਾਹਿਤ ਪ੍ਰਗਟਾਅ ਦੀਆਂ ਵਿਧੀਆਂ, ਪ੍ਰਗੀਤਕ, ਬਿਰਤਾਂਤਕ ਅਤੇ ਨਾਟਕੀ। ਕੀ ਜੋ ਸਾਹਿਤ ਹੈ, ਅਸੀਂ ਪੜ੍ਹ ਚੁੱਕੇ ਹਾਂ ਸਾਹਿਤ ਹੁੰਦਾ ਕੀ ਹੈ, ਠੀਕ ਹੈ। ਅਸੀਂ ਪੜ੍ਹਿਆ ਸੀ ਸਾਹਿਤ ਕੀ ਹੈ, ਇਸ ਦਾ ਉਦੇਸ਼ ਕੀ ਹੈ, ਇਸ ਦਾ ਰੂਪ ਕੀ ਹੈ, ਇਸ ਦੇ ਤੱਤ ਕੀ ਹਨ ਤੇ ਸਾਹਿਤ ਦਾ ਹੋਰਨਾਂ ਅਨੁਸ਼ਾਸਨਾਂ ਨਾਲ ਸੰਬੰਧ ਕੀ ਹੈ, ਇਹ ਅਸੀਂ ਪੜ੍ਹ ਚੁੱਕੇ ਹਾਂ। ਪਰ ਹੁਣ ਅਸੀਂ ਪੜ੍ਹਨਾ ਹੈ ਕਿ ਸਾਹਿਤ ਪ੍ਰਗਟਾਅ ਦੀਆਂ ਵਿਧੀਆਂ ਕਿਹੜੀਆਂ-ਕਿਹੜੀਆਂ ਹਨ। ਸਾਹਿਤ ਦੇਖੋ ਦੋ ਤਰੀਕੇ ਨਾਲ ਆਪਣੇ ਅੱਗੇ ਜਿਹੜਾ ਹੈ ਪ੍ਰਗਟ ਕੀਤਾ ਜਾਂਦਾ ਹੈ। ਇੱਕ ਕੀਤਾ ਜਾ ਸਕਦਾ ਹੈ ਇਹ ਸ਼ਰਵ ਦੇ ਜ਼ਰੀਏ, ਇੱਕ ਕੀਤਾ ਜਾ ਸਕਦਾ ਹੈ ਦ੍ਰਿਸ਼ ਦੇ ਜ਼ਰੀਏ। ਜੋ ਸਾਡੇ ਅੱਗੇ ਸਾਹਿਤ ਪ੍ਰਗਟ ਕੀਤਾ ਜਾਂਦਾ ਹੈ, ਦੋ ਤਰੀਕਿਆਂ ਨਾਲ ਕੀਤਾ ਜਾਂਦਾ ਹੈ, ਸ਼ਰਵ ਅਤੇ ਦ੍ਰਿਸ਼। ਇਹ ਕੀ ਹੈ? ਜੋ ਵੀ ਸਾਹਿਤ ਹੈ ਅਸੀਂ ਸੁਣਦੇ ਹਾਂ ਜਾਂ ਪੜ੍ਹਦੇ ਹਾਂ, ਉਹ ਹੁੰਦਾ ਹੈ ਸ਼ਰਵ। ਜਿਵੇਂ ਕਿ ਸਾਡੀ ਕਵਿਤਾ ਹੈ, ਕੋਈ ਨਾਵਲ ਹੈ, ਕਹਾਣੀ ਹੈ, ਇਹ ਸਭ ਸ਼ਰਵ ਕਾਵਿ ਨੇ ਜਿਹਨੂੰ ਅਸੀਂ ਸੁਣ ਰਹੇ ਹਾਂ ਜਾਂ ਪੜ੍ਹ ਰਹੇ ਹਾਂ। ਦ੍ਰਿਸ਼ ਕੀ ਹੁੰਦਾ ਹੈ? ਜੋ ਅਸੀਂ ਦੇਖਦੇ ਹਾਂ, ਮੰਚ ਉੱਤੇ ਪੇਸ਼ ਕੀਤਾ ਜਾਂਦਾ ਹੈ, ਜਿਵੇਂ ਕਿ ਕੋਈ ਨਾਟਕ ਹੈ, ਇਕਾਂਗੀ ਹੈ, ਇਹਨਾਂ ਨੂੰ ਮੰਚ ਉੱਤੇ ਪੇਸ਼ ਕੀਤਾ ਜਾਂਦਾ ਹੈ, ਇਹਨਾਂ ਨੂੰ ਦ੍ਰਿਸ਼ ਕਾਵਿ ਕਿਹਾ ਜਾਂਦਾ ਹੈ। ਹੁਣ ਸਾਨੂੰ ਪਤਾ ਲੱਗ ਗਿਆ ਸਾਹਿਤ ਕੀ ਹੈ, ਉਹਦਾ ਪ੍ਰਯੋਜਨ ਕੀ ਹੈ ਅਤੇ ਉਹ ਕਿਸ ਤਰੀਕੇ ਨਾਲ ਪੇਸ਼ ਕੀਤਾ ਜਾਂਦਾ ਹੈ, ਉਹਦੇ ਕੀ ਭੇਦ ਨੇ। ਉਸ ਤੋਂ ਬਾਅਦ ਅਸੀਂ ਇਹ ਵੇਖਣਾ ਹੈ ਕਿ ਇਹ ਤਾਂ ਅਸੀਂ ਪੜ੍ਹ ਲਿਆ ਕਿ ਸ਼ਰਵ ਅਤੇ ਦ੍ਰਿਸ਼ ਦੇ ਰਾਹੀਂ ਅਸੀਂ ਕਿਹੜਾ ਹੈ ਸਾਹਿਤ ਦੇਖਦੇ ਹਾਂ ਜਾਂ ਸੁਣਦੇ ਹਾਂ। ਹੁਣ ਉਸ ਦੀਆਂ ਕੁਝ ਵਿਧੀਆਂ ਹੁੰਦੀਆਂ ਨੇ, ਜੋ ਕਿ ਹਨ ਪ੍ਰਗੀਤਕ, ਬਿਰਤਾਂਤਕ ਅਤੇ ਨਾਟਕੀ। ਇਹਨਾਂ ਨੂੰ ਹੁਣ ਅਸੀਂ ਸੰਖੇਪ ਵਿੱਚ ਪੜ੍ਹਾਂਗੇ। ਪਹਿਲੀ ਜਿਹੜੀ ਵਿਧੀ ਹੈ ਉਹ ਹੈ ਪ੍ਰਗੀਤਕ। ਪ੍ਰਗੀਤਕ ਦਾ ਮਤਲਬ ਹੁੰਦਾ ਹੈ ਲਿਰਿਕਲ, ਲਿਰਿਕਲ ਸੰਗੀਤ, ਲੈ। ਇਹ ਹੈ ਪ੍ਰਗੀਤ, ਸੰਗੀਤ, ਲੈ। ਇਸ ਵਿੱਚ ਸੰਗੀਤ ਤੱਤ ਵਧੇਰੇ ਹੁੰਦਾ ਹੈ। ਪ੍ਰਗੀਤ ਵਿੱਚ ਸੰਗੀਤ ਤੱਤ ਵਧੇਰੇ ਹੁੰਦਾ ਹੈ। ਉਦਾਹਰਨ ਬੀਰ ਕਾਵਿ, ਗੁਰਮਤਿ ਕਾਵਿ, ਸੂਫੀ ਕਾਵਿ।
ਇਹ ਸਿੰਪਲ ਜਿਹਾ ਹੈ ਬਿਲਕੁਲ ਟੌਪਿਕ ਕਿ ਪ੍ਰਗੀਤ ਕੀ ਹੈ, ਜਿਹਦੇ ਵਿੱਚ ਸੰਗੀਤ ਹੈ, ਲਿਰਿਕਲ ਹੈ, ਜਿਹਦੇ ਵਿੱਚ ਲੈਅ ਹੁੰਦੀ ਹੈ, ਜਿਹਨੂੰ ਗਾਇਆ ਜਾ ਸਕਦਾ ਹੈ। ਜਿਵੇਂ ਕਿ ਸਾਡਾ ਮੱਧਕਾਲ ਸਾਨੂੰ ਬੀਰ ਕਾਵਿ ਮਿਲਦਾ ਹੈ, ਉਸਨੂੰ ਗਾ ਕੇ ਵੀ ਪੇਸ਼ ਕੀਤਾ ਜਾ ਸਕਦਾ ਹੈ। ਗੁਰਮਤਿ ਕਾਵਿ ਹੈ, ਜਿਵੇਂ ਕਿ ਬਾਣੀ ਗਾਈ ਵੀ ਤਾਂ ਜਾਂਦੀ ਹੈ। ਸੂਫੀ ਕਾਵਿ ਦੇ ਵਿੱਚ ਸਾਡੇ ਕੋਲ ਜਿਹੜੇ ਸ਼ਲੋਕ ਨੇ, ਕਾਫੀਆਂ ਨੇ, ਦੋਹੜੇ ਨੇ, ਇਹਨਾਂ ਨੂੰ ਗਾ ਕੇ ਵੀ ਪ੍ਰਗਟ ਕੀਤਾ ਜਾ ਸਕਦਾ ਹੈ। ਤੁਸੀਂ ਆਮ ਸੁਣਦੇ ਹੋ, ਬਾਬਾ ਫਰੀਦ ਜੀ ਦੇ ਸ਼ਲੋਕ ਗਾਏ ਜਾਂਦੇ ਨੇ, ਬਾਬਾ ਬੁੱਲੇ ਸ਼ਾਹ ਜੀ ਦੀਆਂ ਕਾਫੀਆਂ ਗਾਈਆਂ ਜਾਂਦੀਆਂ ਹਨ। ਤਾਂ ਪ੍ਰਗੀਤ ਕੀ ਹੈ? ਸੰਗੀਤ, ਲਿਰਿਕਲ। ਇਹ ਸਭ ਤੁਹਾਡੇ ਕੋਲ ਪ੍ਰਗੀਤ ਦੇ ਐਗਜ਼ਾਮਪਲ ਨੇ, ਉਦਾਹਰਨ ਨੇ। I hope ਤੁਹਾਨੂੰ ਸਮਝ ਲੱਗਿਆ ਪ੍ਰਗੀਤ ਕੀ ਹੈ, ਪ੍ਰਗੀਤ ਸੰਗੀਤ। ਨੈਕਸਟ ਸਾਡੇ ਕੋਲ ਹੈ ਬਿਰਤਾਂਤਕ। ਬਿਰਤਾਂਤਕ ਕੀ ਹੈ? ਘਟਨਾਵਾਂ ਦੀ ਤਰਤੀਬਵਾਰੀ ਵਰਣਨ ਕਰਦੀ ਰਚਨਾ। ਉਹ ਰਚਨਾ ਜਿਹੜੀ ਕਿ ਘਟਨਾਵਾਂ ਦੀ ਤਰਤੀਬਵਾਰ ਵਰਣਨ ਕਰਦੀ ਹੈ। ਤਰਤੀਬਵਾਰ, ਜਿਵੇਂ ਮੈਂ ਅੱਜ ਜ਼ਿਕਰ ਕੀਤਾ ਕਿ ਅਸੀਂ ਤਰਤੀਬਵਾਰ ਆਪਦਾ ਜਿਹੜਾ ਸਿਲੇਬਸ ਹੈ ਕੰਪਲੀਟ ਕਰ ਰਹੇ ਹਾਂ, ਤਰਤੀਬ ਬਣਾ ਰਹੇ ਹਾਂ ਕਿ ਯੂਨਿਟ ਵਨ, then ਅਸੀਂ ਯੂਨਿਟ ਵਨ ਦੇ ਵਿੱਚ ਜਿਹੜੇ ਟੋਪਿਕ ਨੇ, ਸਬ ਟੋਪਿਕ ਨੇ, ਫਿਰ ਉਸ ਤੋਂ ਬਾਅਦ unit two, then unit three, then unit four. ਇਹ ਇੱਕ ਤਰਤੀਬਵਾਰ ਅਸੀਂ ਚੱਲ ਰਹੇ ਹਾਂ। ਤੇ ਐਵੇਂ ਦੀ ਕੋਈ ਰਚਨਾ ਜਿਹਦੇ ਵਿੱਚ ਜਿਹੜੇ ਇੰਸੀਡੈਂਟਸ ਨੇ ਉਹਨਾਂ ਨੂੰ ਸੀਕੁਐਂਸ ਵਾਈਜ਼ ਦੱਸਿਆ ਜਾਂਦਾ ਹੈ, ਉਹ ਕੀ ਹੁੰਦੀ ਹੈ? ਬਿਰਤਾਂਤਕ ਰਚਨਾ ਹੁੰਦੀ ਹੈ। ਜਿਵੇਂ ਕਿ ਕੋਈ ਨਾਵਲ ਹੈ, ਕੋਈ ਨਾਟਕ ਹੈ। ਕੋਈ ਆਪਾਂ ਨਾਵਲ ਵੇਖਦੇ ਹਾਂ, ਉਹਦੇ ਵਿੱਚ ਘਟਨਾਵਾਂ ਲੜੀਦਾਰ ਹੁੰਦੀਆਂ ਨੇ, ਉਹ ਇੱਕ ਦੂਜੇ ਨਾਲ ਗੁੰਝੀਆਂ ਹੋਈਆਂ ਹੁੰਦੀਆਂ ਨੇ। ਇੱਕ ਘਟਨਾ 'ਤੇ ਸਾਨੂੰ ਪਤਾ ਲੱਗਣ ਲੱਗ ਜਾਂਦਾ, ਹਾਂ ਅੱਗੇ ਇਹ ਹੋ ਸਕਦਾ। ਅਸੀਂ ਅੰਦੇਸ਼ਾ ਲਗਾਉਂਦੇ ਹਾਂ ਕਿ ਹਾਂ ਅੱਗੇ ਜ਼ਰੂਰ ਇਹ ਹੋਵੇਗਾ, ਜੇ ਹੁਣ ਇਹ ਇੱਧਰ ਜਾ ਰਿਹਾ ਤਾਂ ਹਾਂ ਇਹ ਚੀਜ਼ ਕਰੇਗਾ, ਇਹ ਪੜ੍ਹ ਰਿਹਾ ਤੇ ਇਹ ਪਾਸ ਹੋਏਗਾ, ਇਹ ਨਹੀਂ ਪੜ੍ਹ ਰਿਹਾ ਤੇ ਇਹ ਫੇਲ ਹੋਏਗਾ। ਇਸ ਤਰੀਕੇ ਕੀ ਹੈ, ਤਰਤੀਬਵਾਰ ਜਿਹੜੀਆਂ ਘਟਨਾਵਾਂ ਪੇਸ਼ ਕੀਤੀਆਂ ਜਾਂਦੀਆਂ ਨੇ ਇੱਕ ਤੋਂ ਇੱਕ, ਇਸ ਤਰੀਕੇ ਨਾਲ। ਜਿਹੜਾ ਬਿਰਤਾਂਤਕ ਕਾਵਿ ਹੈ ਉਸ ਦੇ ਅੱਗੋਂ ਦੋ ਭੇਦ ਹੁੰਦੇ ਨੇ, ਇੱਕ ਹੈ ਦੀਰਘ ਬਿਰਤਾਂਤਕ ਕਾਵਿ ਤੇ ਇੱਕ ਹੈ ਲਘੂ ਬਿਰਤਾਂਤਕ ਕਾਵਿ। ਦੀਰਘ ਯਾਨੀ ਕਿ ਵੱਡਾ, ਲਘੂ ਯਾਨੀ ਕਿ ਛੋਟਾ। ਦੀਰਘ ਦੇ ਵਿੱਚ ਕੀ ਆਉਂਦੇ ਨੇ? ਮਹਾਕਾਵਿ ਅਤੇ ਖੰਡ ਕਾਵਿ। ਲਘੂ ਦੇ ਵਿੱਚ ਆਉਂਦੇ ਨੇ ਕਥਾ ਤੇ ਵਾਰ। ਪਿਛਲੀ ਵਾਰੀ ਇਹ ਕੁਐਸਚਨ U G C NET ਦੇ ਵਿੱਚ ਆਇਆ ਹੋਇਆ ਸੀ ਕਿ ਜਿਹੜਾ ਖੰਡ ਕਾਵਿ ਹੈ ਇਹ ਕਿਸ ਦਾ ਭੇਦ ਹੈ, ਤੇ ਆਪਸ਼ਨ ਦੇ ਵਿੱਚ ਦੀਰਘ ਬਿਰਤਾਂਤਕ ਕਾਵਿ ਸੀ। ਤਾਂ ਇਹਦੇ ਵਿੱਚੋਂ ਕੁਐਸਚਨ ਤੁਹਾਡਾ ਹੈ ਬਣ ਸਕਦਾ ਹੈ। ਤਾਂ ਇਸ ਚੀਜ਼ ਨੂੰ ਜ਼ਰੂਰ ਤੁਸੀਂ ਯਾਦ ਰੱਖਣਾ ਹੈ ਕਿ ਬਿਰਤਾਂਤਕ ਦੇ ਵਿੱਚ ਦੋ ਭੇਦ ਆਉਂਦੇ ਨੇ, ਦੀਰਘ ਬਿਰਤਾਂਤਕ ਤੇ ਲਘੂ ਬਿਰਤਾਂਤਕ। ਦੀਰਘ ਦੇ ਵਿੱਚ ਮਹਾਕਾਵਿ ਅਤੇ ਖੰਡ ਕਾਵਿ, ਲਘੂ ਦੇ ਵਿੱਚ ਕਥਾ ਅਤੇ ਵਾਰ।
ਤੇ ਇਹ ਵੀ ਕੁਐਸਚਨ ਬਣ ਸਕਦਾ ਹੈ, ਪ੍ਰਗੀਤ ਦਾ ਮਤਲਬ ਕੀ ਹੈ, ਜਾਂ ਤੁਹਾਨੂੰ ਪੁੱਛਿਆ ਜਾ ਸਕਦਾ ਹੈ ਕਿ ਹਾਂਜੀ, ਸੂਫੀ ਕਾਵਿ ਜੋ ਹੈ ਉਹ ਕਿਸ ਦੇ ਕਿਸ ਵਿਧੀ ਦੇ ਹੇਠ ਆਉਂਦਾ ਹੈ, ਪ੍ਰਗੀਤਕ, ਬਿਰਤਾਂਤਕ ਜਾਂ ਨਾਟਕੀ? ਤੁਸੀਂ ਦੱਸ ਸਕਦੇ ਹੋ ਪ੍ਰਗੀਤਕ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਬਿਰਤਾਂਤਕ ਦਾ ਅਰਥ ਕੀ ਹੈ, ਇਹਦੇ ਹੇਠ ਕਿਹੜੇ ਕਿਹੜੇ ਸਾਹਿਤ ਦੇ ਰੂਪ ਆਉਂਦੇ ਨੇ। ਤੀਜਾ ਹੈ ਜੀ ਸਾਡਾ ਨਾਟਕੀ। ਨਾਟਕੀ ਕੀ ਹੈ? ਇਹ ਇੱਕ ਦ੍ਰਿਸ਼ ਵੰਨਗੀ ਹੈ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਜਿਹੜਾ ਸਾਡਾ ਸਾਹਿਤ ਹੈ, ਅਸੀਂ ਦੋ ਰੂਪਾਂ ਤੋਂ ਇਹਨੂੰ ਵੇਖਦੇ ਹਾਂ, ਸ਼ਰਵ ਅਤੇ ਦ੍ਰਿਸ਼, ਤੇ ਜਿਹੜਾ ਨਾਟਕ ਹੈ ਉਹ ਦ੍ਰਿਸ਼ ਦੇ ਵਿੱਚ ਆਉਂਦਾ ਹੈ। ਇਸੇ ਚੀਜ਼ ਨੂੰ ਇੱਥੇ ਦੱਸਿਆ ਗਿਆ ਹੈ ਕਿ ਇਹ ਇੱਕ ਦ੍ਰਿਸ਼ ਵੰਨਗੀ ਹੈ, ਨਾਟਕ ਮੰਚ ਉੱਤੇ ਪੇਸ਼ ਕੀਤਾ ਜਾਂਦਾ ਹੈ। ਨਾਟਕੀ ਦੇ ਵਿੱਚ ਬੜਾ ਹੀ ਸਿੰਪਲ ਜਿਹਾ ਹੈ ਜੀ ਕਿ ਨਾਟਕ ਨਾਟਕੀ ਕੀ ਹੁੰਦੀ ਹੈ? ਇੱਕ ਦ੍ਰਿਸ਼ ਵੰਨਗੀ ਹੁੰਦੀ ਹੈ। ਇਸ ਨੂੰ ਹਮੇਸ਼ਾ ਇੱਕ ਸਟੇਜ ਦੇ ਉੱਤੇ, ਇੱਕ ਮੰਚ ਦੇ ਉੱਤੇ ਪੇਸ਼ ਕੀਤਾ ਜਾਂਦਾ ਹੈ। ਜਿਸ ਨਾਟਕ ਨੂੰ ਰੰਗਮੰਚ ਉੱਤੇ ਪੇਸ਼ ਨਹੀਂ ਕੀਤਾ ਜਾ ਸਕਦਾ, ਉਹ ਨਾਟਕ ਅਧੂਰਾ ਹੁੰਦਾ ਹੈ। ਤਾਂ ਇਹ ਸੀ ਜੀ ਅੱਜ ਸਾਡਾ ਛੋਟਾ ਜਿਹਾ ਟੌਪਿਕ, ਪਰ U G C NET ਦੀ ਦ੍ਰਿਸ਼ਟੀ ਤੋਂ ਬੜਾ ਹੀ ਮਹੱਤਵਪੂਰਨ, ਕਿਉਂਕਿ ਇਹਦੇ ਵਿੱਚ ਜ਼ਰੂਰ ਇੱਕ ਕੁਐਸਚਨ ਬਣ ਜਾਇਆ ਕਰਦਾ ਹੁੰਦਾ ਹੈ। ਤਾਂ ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਜੁੜੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ।